ਜਿਵੇਂ ਸੁਖਬੀਰ ਬਾਦਲ ਨਹੀਂ ਕਹਿੰਦਾ ਹੁੰਦਾ ਵੀ ਸੜਕਾਂ ਤੇ ਬੰਬ ਸੁੱਟੀ ਜਾਓ ਫੇਰ ਵੀ ਨੀ ਟੁੱਟਣੀਆਂ, ਉਹੀ ਜੇ ਸੜਕਾਂ ਨੇ ਬੰਬ ਵਾਲੀਆਂ।
ਬੱਲੇ ਬੱਲੇ ਬੱਲੇ। ਤੇਰੀ ਮੈਨੂੰ ਪਤਾ ਭਗਵੰਤ ਮਾਨ ਨਾਲ ਵੀ ਸਿੱਧੀ ਗੱਲਬਾਤ ਆ, ਤਾਈਓ ਵੀਡੀਓ ਬੂੜੀ ਤੂੰ ਪਾਉਣਾ ਹੁੰਨਾ।
ਆਹੋ, ਤੜਕੇ ਹੱਥ ਨੇ ਫੋਨ ਕਰਦਾ, ਗੁੱਡ ਮਾਰਨਿੰਗ ਗੁੱਡ ਮਾਰਨਿੰਗ ਦੇ ਮੈਸੇਜ ਭੇਜਦਾ, ਚਾਹ ਦੇ ਕੱਪ 'ਚ ਹੀ ਭੇਜਦਾ ਹੈਗਾ।
ਆਹੋ, ਉਧਰ ਨੂੰ ਛੱਡਦਾ ਤੈਨੂੰ ਗੱਫੇ ਹੋ। ਹਾਂ, ਉਹ ਫਿਰ ਹੋਰ ਕੀ ਹੈਗਾ, ਮਾਨਸਾ ਮਾਨਸਾ ਕਰਾਤੀ।
ਸਤਾਈ ਅਠਾਈ ਕਿੱਲੇ ਜ਼ਮੀਨ ਦੇ ਆ ਜਿਹੜੇ ਜਾਣੀ ਕਿ ਰੋਕਿਆ, ਜਿਹਦੇ ਵਿੱਚ ਇਹ ਬਣ ਰਿਹਾ ਆਊਟਲੈਟ।
ਗਰਮੀ ਬਾਹਲੀ ਆ, ਜਮਾ ਬੁਰਾ ਹਾਲ ਹੋਇਆ ਪਿਆ। ਤਾਂ ਫੋਕਰੇ ਦੀ ਗੱਡੀ ਲੱਗਦੀ ਹੈ, ਦੇਖ ਲੈ ਦੀ ਚੜਾਈ ਹੈ। ਚੰਗਾ ਸਰਕਾਰੀ ਪੈਸਾ ਖਾ ਗਿਆ, ਖੜਾ ਲਾ ਖੜਾ ਲਾ ਹੈ, ਚੰਗੀਆਂ ਗਰਾਂਟਾਂ ਖਾਂਦਾਗਾ। ਸਿੱਧੀ ਭਗਵੰਤ ਮਾਨ ਨਾਲ ਇਹਦੀ ਗੱਲਬਾਤ ਹੈਗੀ।
ਇੱਧਰ ਦੀ ਆ ਜਾ,
ਦੇਖ ਲੈ ਹੈ, ਤਾਈਓ ਵੀਡੀਓ ਬੂਡੀਓ ਪਾਉਂਦਾ ਰਹਿੰਦਾ ਇਹ।
ਬਹਿ ਜਾ ਬਹਿ ਜਾ ਜਾ ਓਏ ਬਹਿ ਜਾ, ਤਾਂ ਹੀ ਤੈਨੂੰ ਹਾਕਾਂ ਮਾਰ ਦਾਂਗਾ।
ਓਏ ਅੰਦਰ ਬਿਠਾ ਲੈ ਮੈਨੂੰ ਏਸੀ 'ਚ। ਬਾਹਰੇ ਬਾਹਰੇ ਸਰਪੰਚ ਗਰਮੀ ਵਾਲੀ ਹੈਗੀ।
ਕਿਵੇਂ ਲਾਲਾ ਜੀ?
ਮੈਂ ਤਾਂ ਠੀਕ ਹੈਗਾ, ਮੈਂ ਤਾਂ ਪਰਸੋਂ ਵੀ ਆਉਣਾ ਸੀ ਤੇਰੇ ਕੋਲੇ, ਮੈਨੂੰ ਬੜਾ ਜ਼ਰੂਰੀ ਕੰਮ ਆ ਤੇਰੇ ਥਾਂ।
ਹਾਂ, ਆ ਟਾਕੀ ਲਾ ਪਹਿਲਾਂ ਗੱਡੀ 'ਚ, ਦਸ ਮਿੰਟ ਠੰਡ ਲੈ ਲਾ ਮੜਾ, ਦੇਖ ਕਿਵੇਂ ਟੋਟਣ ਨੂੰ ਗਰਮੀ ਹੋਈ ਹੈਗੀ।
ਟੱਕ ਟਾਕੀ ਲਾਉਣਾ, ਟਾਕੀ ਲਾਉਣਾ, ਇੱਕ ਮਿੰਟ। ਆ ਜਾ ਆ ਜਾ ਆ ਜਾ।
ਤਮਾ ਦਿਆ ਜੀਆ, ਘਰੇ ਟਿਕ ਜਾਇਆ ਕਰ, ਗਰਮੀ ਆ ਅਟੈਕ ਹੋ ਜਾਊਗਾ।
ਗੱਲ ਸੁਣ ਲੈ, ਜੇ ਤਮਾ ਕਰਾਂਗੇ ਧੀ ਪੁੱਤ ਤਾਂ ਮੌਜਾਂ ਕਰਨਗੇ।
ਉਹ ਬਥੇਰਾ ਕੁਛ ਇੱਧਰ ਲਵੇ, ਕਾਹਦੀ ਘਾਟ ਐ ਦੱਸ ਦੇ।
ਚੱਲ ਤੂੰ ਹੁਣ ਨਾ ਤਾਨੇ ਮਿਹਣੇ ਮਾਰਿਆ ਕਰ, ਤੇਰੇ ਨਾਲ ਮਿੱਤਰਤਾ ਤਾਂ ਤੇਰੇ ਨਾਲ ਮੈਂ ਢਿੱਡ ਹੌਲਾ ਕਰ ਲੈਣਾਗਾ।
ਅਰਬਾਂ ਰੁਪਿਆ ਪਿਆ ਇੱਧਰ ਲਵੇ, ਅਰਬਾਂ। ਪਹਿਲਾਂ ਬਿਲਟ ਜੀ ਲਾ।
ਪਰਸੋਂ ਵੀ ਆਉਣਾ ਸੀ ਮੈਂ ਤੇਰੇ ਕੋਲੇ।
ਕਿਵੇਂ ਸਭ ਪਤਾ ਤੈਨੂੰ, ਲੁੱਚਪਣੇ ਕਰਦਾ ਬਸ, ਤੈਥੋਂ ਕੀ ਭੁੱਲਿਆ
ਤੇ ਕਿਵੇਂ ਲੱਗਦੀ ਹੈਗੀ ਇਹ <laughs> ਗੱਲ? ਚੱਲ ਹੁਣ ਚੌੜ ਜੀ ਹੋ ਗਈ ਬਥੇਰੀ, ਮੇਰੀ ਕੰਮ ਦੀ ਗੱਲ ਸੁਣ ਲੈ ਗੌਰ ਨਾਲ, ਠੀਕ ਆ?
ਦੱਸ। ਹਾਂ
ਮੈਂ ਹੋਰ ਕਿਸੇ ਕੋਲ ਦੱਸਦਾ ਨਹੀਂ ਹੁੰਦਾ, ਤੇਰੇ ਕੋਲ ਦੱਸ ਰਿਹਾਗਾ।
ਹੂੰ
ਮੇਰਾ ਕੋਲੇ ਰੁਪਈਏ ਜੋੜੇ ਪਏ ਨੇ ਚੰਗੇ।
ਰੁਪਈਏ ਤਾਂ ਹੁਣ ਪਤਾ ਹੀ ਆ, ਲੈ ਕੇ ਕੋਈ ਸਬੀਲ ਵਾਸਤੇ ਖੰਡ ਦੀ ਬੋਰੀ ਜਾਂਦਾ ਹੈਗਾ, ਤੂੰ ਪੰਜ ਕਿਲੋ ਚਾਹ ਉਹੀ ਲਿਖ ਦਿੰਦਾ ਹੈਗਾ।
ਹੁਣ ਤੂੰ ਮੇਰੀ ਕੰਮ ਗੱਲ ਸੁਣੇਗਾ ਕਿ ਸੁਣਦਾ ਨਹੀਂ? ਮੈਨੂੰ ਆ ਦੱਸ, ਜਾਂ ਮੈਨੂੰ ਗੱਡੀ ਥੱਲੇ ਤਾਰ ਦੇ।
ਦੱਸ। ਚੱਲ ਗੱਡੀ 'ਚ ਤਾਂ ਕਹੂੰ ਉਤਾਰਨਾ, ਦੱਸ ਦੇ ਕੰਮ ਦੀ ਗੱਲ ਦੱਸ।
ਗੱਲ ਸੁਣ ਲੈ, ਮੈਂ ਪਿੰਡ ਤੋਂ ਆਇਆ ਪਿਆ ਦੁਖੀ, ਮੈਂ ਪਿੰਡ ਛੱਡਣਾ ਯਾਰ।
ਕਿਉਂ, ਕੀ ਹੋ ਗਿਆ? ਪਿੰਡ ਕਿਉਂ ਛੱਡਣਾ ਯਾਰ, ਸਾਡਾ ਕੀ?
ਜਣਾ ਖਣਾ ਆ ਕੇ ਲਲਕਰਾ ਮਾਰ ਦਿੰਦਾ ਬਾਹਰ ਮੂਰੇ ਆ।
ਅੱਛਾ, ਉਹ ਗਾਲਾਂ ਕੱਢ ਗਿਆ ਨਾਲੇ ਹਨਾ, ਉਹ ਤਾਂ ਫਿਰ ਗਲਤ ਆ ਪਿੰਡਾਂ ਦਾ ਮਾਹੌਲ ਤਾਂ।
ਪਰਸੋਂ ਜਿੱਥੇ ਮੱਘਰ ਚੋਰੀ ਕਰਕੇ ਲੈ ਗਿਆ ਸਾਰੀ ਦੁਕਾਨ ਦੀ। ਹਾਂ, ਪਿੰਡਾਂ ਦਾ ਮਾਹੌਲ ਰਿਹਾ ਨਹੀਂ। ਗੱਲ ਸੁਣ ਲੈ, ਸਾਡੇ ਜਵਾਕਾਂ ਤੇ ਪੈਂਦਾ ਅਸਰ, ਠੀਕ ਆ?
ਹੂੰ
ਮੇਰੇ ਕੋਲੇ ਚੰਗੇ ਰੁਪਈਏ ਜੋੜੇ ਪਏ ਨੇ, ਮੇਰੇ ਰੁਪਈਏ ਸਹੀ ਥਾਵੇਂ ਲਾ ਦੇ। ਤੇਰੀ ਬਾਹਰ ਉੱਠਣੀ ਬੈਠਣੀ ਆ, ਤੇਰੀ ਮੈਨੂੰ ਪਤਾ ਭਗਵੰਤ ਮਾਨ ਨਾਲ ਵੀ ਸਿੱਧੀ ਗੱਲਬਾਤ ਆ, ਤਾਈਓ ਵੀਡੀਓ ਬੂੜੀ ਤੂੰ ਪਾਉਣਾ ਹੁੰਨਾ।
ਆਹੋ, ਤੜਕੇ ਹੱਥ ਨੇ ਫੋਨ ਕਰਦਾ, ਗੁੱਡ ਮਾਰਨਿੰਗ ਗੁੱਡ ਮਾਰਨਿੰਗ ਦੇ ਮੈਸੇਜ ਭੇਜਦਾ, ਚਾਹ ਦੇ ਕੱਪ 'ਚ ਹੀ ਭੇਜਦਾ ਹੈਗਾ।
ਆਹੋ, ਉਧਰ ਨੂੰ ਛੱਡਦਾ ਤੈਨੂੰ ਗੱਫੇ ਹੋ। ਹਾਂ, ਉਹ ਫਿਰ ਹੋਰ ਕੀ ਹੈਗਾ।
ਗੱਲ ਤਾਂ ਲਾਲਾ ਆਏ ਆ, ਪਿੰਡ ਛੱਡਣ ਦਾ ਫਾਇਦਾ ਵੀ ਆ ਹਨਾ, ਕਿਉਂਕਿ ਲੋਕ ਜਲਸੀ ਬਹੁਤ ਕਰਦੇ।
ਹਾਂ ਹਾਂ
ਤੂੰ ਹੁਣ ਤਰੱਕੀ ਕਰਦਾ ਵਧੀਆ, ਬੇਸ਼ੱਕ ਕਿਸੇ ਦਾ ਕੋਈ ਚੋਰੀ ਨਹੀਂ ਕਰਦਾ, ਕਿਸੇ ਦਾ ਚੱਕਦਾ ਨਹੀਂ, ਕੋਈ ਤੂੰ ਨਸ਼ਾ ਨਹੀਂ ਵੇਚਦਾ ਹਨਾ, ਲੋਕ ਮੇਰੇ ਸਾਲੇ ਫੇਰ ਵੀ ਮੱਚੀ ਜਾਂਦੇ ਨੇ ਬਿਨਾਂ ਗੱਲ ਤੋਂ।
ਹਾਂ ਹਾਂ। ਨਾ ਤੇਰੇ ਤੇ ਕੀ ਹੁਣ ਘੱਟ ਲੱਗਦੇ ਨੇਗੇ?
ਆਪਾਂ ਤਾਂ ਗੋਲਦੇ ਨਹੀਂ ਚੱਲੀ ਜਾਂਦੇ।
ਮੈਂ ਤਾਂ ਗੋਲਦਾ ਭਾਈ, ਮੇਰੇ ਤਾਂ ਧੋਤੀ ਗਿੱਲੀ ਹੋਈ ਜੇਗੀ।
ਮੈਂ ਤੈਨੂੰ ਇਹ ਕਹਿਣਾ, ਤੂੰ ਨਾ ਕੋਈ ਵਧੀਆ ਸ਼ਹਿਰ 'ਚ ਹੀ ਕਰ ਲੈ ਸਿਸਟਮ ਆਪਦਾ।
ਫਿਰ ਸਿਸਟਮ ਹੁਣ ਤੂੰ ਦੱਸ, ਤੇਰੀ ਰਾਇ ਤਰੇਂਗਾ ਤਾਂ ਮੈਂ ਲੈਣਾਗਾ, ਤੂੰ ਬਾਹਰ ਅੰਦਰ ਤੁਰਿਆ ਫਿਰਦਾ ਰਹਿਣਾਗਾ।
ਤੈਨੂੰ ਮੈਂ ਮਾਨਸਾ ਲੈ ਕੇ ਚੱਲਾਂ,
ਮਾਨਸਾ ਲੈ ਚੱਲ, ਮਾਨਸਾ ਕੀ ਇਹ ਜਿਹਾ?
ਖਿੱਚਦਾ ਗੱਡੀ ਫਿਰ ਮਾਨਸਾ ਬਾਹਲੀ ਘੈਂਟ ਚੀਜ਼ ਆ।
ਹਾਂ
ਉੱਥੇ ਨਾ ਇੱਕ ਆਊਟਲੈਟ ਬਣ ਰਿਹਾ ਨਵਾਂ, ਜਿਵੇਂ ਬਰਨਾਲੇ ਬਣਿਆਗਾ ਉਹਦੇ ਨਾਲੋਂ ਵੀ ਵੱਡਾ।
ਹਾਂ
ਹੋਰ ਆਊਟਲੈਟਾਂ 'ਚ ਆਪਾਂ ਨੂੰ ਕਿਰਾਏ ਤੇ ਮਿਲਦੇ ਨੇ ਸ਼ੋਰੂਮ ਵਗੈਰਾ, ਇਕੱਲੇ ਸ਼ੋਰੂਮ, ਪਰ ਇਹ ਜਿਹੜਾ ਮਾਨਸਾ ਆਊਟਲੈਟ ਬਣ ਰਿਹਾ ਨਾ, ਇਹ 'ਚ ਸ਼ੋਰੂਮ ਆਪਦਾ ਲੈ ਲਾ ਤੂੰ, ਕੋਠੀ ਪਾਉਣ ਵਾਸਤੇ ਤੈਨੂੰ ਪਲਾਟ ਮਿਲ ਜੂਗਾ।
ਹਾਂ, ਕੋਠੀਆਂ ਮਿਲ ਜਾਂਦੀਆਂ ਵਿੱਚੋਂ, ਐਡਾ ਵੱਡਾ ਜੁਗਾੜ ਆ ਸਰਪੰਚ।
ਹਾਂ, ਨਾਲੇ ਕਿਸੇ ਦੀ ਕੋਈ ਔਕਾਤ ਨਹੀਂ ਵੀ ਤੇਰੇ ਬਾਹਰ ਜਾ ਕੇ ਲੜਕਰਾ ਮਾਰ ਜੇ ਜਾਂ ਤੈਨੂੰ ਕੋਈ ਚੰਗਾ ਮਾੜਾ ਕਹਿ ਜੇ।
ਹਾਂ,
ਤੂੰ ਆਪਦੇ ਘਰੇ ਕੋਈ ਜਿੰਨੀ ਮਰਜ਼ੀ ਕਮਾਈ ਕਰੀ ਚੱਲ, ਕੋਈ ਕਿਸੇ ਨੇ ਜਲਸੀ ਨਹੀਂ ਕਰਨੀ ਹੈਗੀ।
ਅੱਛਾ ਅੱਛਾ, ਆਪਦਾ ਜੁਗਾੜ ਕੁਛ ਮਰਜ਼ੀ ਤੋੜ ਸਕਦੇ ਉੱਥੇ।
ਹਾਂ ਹਾਂ, ਉੱਥੇ ਆਪਦਾ ਜੋ ਮਰਜ਼ੀ ਤੋਰਾ ਤੇ ਸ਼ੋਰੂਮ ਕਰ ਲਈ,
ਫਿਰ ਤਾਂ ਸਰਪੰਚ ਗੱਲ ਸੁਣ ਲੈ, ਆਪਾਂ ਪਹਿਲੀਆਂ ਚ ਹੀ ਕਬਜ਼ਾ ਕਰ ਲਈਏ।
ਸਸਤਾ ਕੰਮ ਆ, ਨਾਲੇ ਵਧੀਆ ਪਰਚੂਨ ਦੀ ਦੁਕਾਨ ਕਰ ਲਾ, ਸਭ ਤੋਂ ਵਧੀਆ।
ਹਾਂ, ਪਰਚੂਨ ਦੀ ਕਿਉਂ ਆਗੀ?
ਹੂੰ
ਕੋਈ ਮੈਂ ਚੰਗਾ ਕੰਮ ਕਰੂੰਗਾ, ਹੁਣ ਪਰਚੂਨ ਦੀ ਰਹੂੰਗਾ ਸਾਰੀ ਉਮਰ।
ਲੈ ਹੁਣ ਪਰਚੂਨ ਦੀ ਵੀ ਲੋੜ ਆ ਉੱਥੇ, ਕੁੱਲ ਜੋ ਮਰਜ਼ੀ ਕਰ, ਤੇਰਾਂ ਸੌ ਹੋ ਗਿਆ ਨਾ, ਕਿਰਾਏ ਤੇ ਨਹੀਂ ਹੋ ਕੋਈ ਤੇਰਾ ਆਪਦਾ ਹੋ ਗਿਆ।
ਹਾਂ, ਬਸ ਠੀਕ।
ਜੇ ਤੇਰੇ ਲਈ ਕੋਈ ਘਾਟ ਆ ਪੈਸੇ ਦੀ, ਤਾਂ ਤੇਰਾ ਲੋਨ ਹੋ ਜਾਊਗਾ। ਪੈਸੇ ਤੇਰੇ ਕੋਲ ਹੈਗੇ ਹੀ ਆ।
ਅੱਛਾ, ਲੋਨ ਵੀ ਹੋ ਜਾਊਗਾ ਨਾਲ?
ਹਾਂ, ਲੋਨ ਵੀ ਹੋ ਜਾਊਗਾ।
ਲੋਨ ਵੀ ਚੱਕ ਲਾਂਗੇ ਨਾਲ ਹੀ।
ਮੈਨੂੰ ਪਤਾ ਮਾਨਸਾ ਸ਼ਹਿਰ ਦੇ ਵਿੱਚ ਆ। ਮੇਨ ਗੱਲ ਤਾਂ ਲਾਲਾ ਜੀ ਇੱਥੇ ਇਹ ਸਹੂਲਤ ਆ ਨਾ, ਤੂੰ ਅੱਜ ਪਲਾਟ ਲੈ ਲੇਗਾ, ਤੇਰਾ ਕੱਲ ਨੂੰ ਉਹ ਉਹੀ ਵਧੀ ਜਾਣਾ, ਵਧੀ ਜਾਣਾ, ਵਧੀ ਜਾਣਾ।
ਹਾਂ ਹਾਂ,
ਸੋਨੇ ਦੇ ਰੇਟ ਵਾਂਗੂ ਨਾ ਪਲਾਟਾਂ ਦੇ ਰੇਟ ਵੀ ਵਧ ਰਹੇ ਨੇ। ਲੋਕਾਂ ਕੋਲੇ ਪੈਸਾ ਬਹੁਤ ਪਿਆ ਨਾ। ਹੁਣ ਜੇ ਤਾਂ ਬੈਂਕਾਂ 'ਚ ਧਰਦੇ ਨੇ ਤਾਂ ਤਾਂ ਮੋਦੀਆਂ ਇਹ ਗਲ ਮਰੋੜ ਲਾਉਂਦਾ ਹੈਗਾ, ਪਹਿਲਾਂ ਇਹਦਾ ਟੈਕਸ।
ਤੂੰ ਤਾਂ ਨਾਮ ਰੋੜ।
ਹੁਣ ਜੇ ਤੂੰ ਘਰੇ ਰੱਖਦੇ ਆ ਤੇਰੇ ਵਰਗੇ ਤਾਂ ਫਿਰ ਮੱਗਰ ਵਰਗੇ ਹੈਗੇ ਨੇ, ਉਹ ਚੱਕ ਕੇ ਲੈ ਜਾਂਦੇ ਨੇ। ਕੋਈ ਹੱਲ ਹੀ ਨਹੀਂ ਹੈਗਾ।
ਹਾਂ, ਤਾਈਓ ਤਾਂ ਮੈਂ ਤੇਰੀ ਰਹਿ ਲੈਣਾਗਾ।
ਆ ਦੇ ਆ ਆ ਆ ਗਿਆ।
ਉਹ ਸਰਪੰਚ, ਐਡਾ ਵੱਡਾ ਜੁਗਾੜ ਓਏ!
ਆ ਸਾਰੀਆਂ ਦੁਕਾਨਾਂ ਪੈ ਰਹੀਆਂ ਨੇ ਵਿਕਦੀਆਂ।
ਬੱਲੇ ਬੱਲੇ ਬੱਲੇ, ਆਪਣੇ ਮਾਨਸਾ ਸ਼ਹਿਰ ਦੇ ਵਿੱਚ।
ਮਾਨਸਾ ਸ਼ਹਿਰ ਬਹੁਤ ਵੱਡਾ ਆਊਟਲੈਟ ਬਣਨਾ, ਬਹੁਤ ਵੱਡਾ।
ਆਹਾ, ਮਾਰ ਫਿਰ ਬ੍ਰੇਕ, ਦੇਖੀਏ ਫਿਰ।
ਆਪਾਂ ਪਹਿਲਾਂ ਉਹਨਾਂ ਦਫ਼ਤਰ ਚੱਲਦੇ ਆ, ਉੱਥੇ ਗੱਲਬਾਤ ਕਰਦੇ ਆਂਗੇ।
ਚੱਲ ਫਿਰ ਚੱਲ, ਦਫ਼ਤਰ ਕਿੱਥੇ ਇਹਨਾਂ ਦਾ?
ਇਹ ਦਿਖਾਉਣੇ ਆ, ਫੇਰ ਦਿਖਾਉਣੇ ਆ। ਆ ਦੇ
ਬੱਲੇ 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 ਬੱਲੇ, ਇਹ ਤਾਂ ਯਾਰ ਰੜਕ ਕੱਢਤੀ ਸਰਪੰਚ।
ਰੜਕ ਤਾਂ ਫਿਰ ਬੰਦਿਆਂ ਨੇ ਦਿਲ ਕਰਕੇ ਪੈਸਾ ਲਾਇਆ।
ਮਾਨਸਾ ਮਾਨਸਾ ਕਰਾਤੀ।
ਸਤਾਈ ਅਠਾਈ ਕਿੱਲੇ ਜ਼ਮੀਨ ਦੇ ਆ ਜਿਹੜੇ ਜਾਣੀ ਕਿ ਰੋਕਿਆ, ਜਿਹਦੇ ਵਿੱਚ ਇਹ ਬਣ ਰਿਹਾ ਆਊਟਲੈਟ। ਦਫ਼ਤਰ ਉਹਨਾਂ ਦਾ ਇੱਥੇ ਦੀ ਆ ਕਿਤੇ ਆ ਆ ਗਿਆ।
ਹਾਂ,
ਆ ਦੇਖ, ਬਾਕੀ ਦਰਵੇਸ਼ ਬੰਦੇ ਨੇ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ, ਜਾਣੀ ਕਿ ਸਾਹ ਬੰਦੇ ਆ ਹਨਾ, ਵੀ ਉਹ ਨਹੀਂ ਹੈਗਾ ਕੋਈ ਲੋਟੂ ਟੋਲੇ ਕੰਨੇ ਇਕੱਠਾ ਹੋ ਕੇ ਪਲਾਟ ਬਣਾ ਲਿਆ।
ਆਹਾ ਹਾ ਹਾ ਹਾ। ਹਾਂ, ਤਾਈਓ ਤਾਂ ਮੈਂ ਉਹਦੇ ਸਰੀਕੇ ਕਬੀਲੇ ਦੀ ਰਾਏ ਨੀ ਲੈਂਦਾ ਹੈਗਾ, ਤੂੰ ਮੈਨੂੰ ਸਹੀ ਰਾਏ ਦਿੰਦਾ ਹੁੰਦਾ।
ਆ ਜਾ ਫਿਰ ਦਿਖਾਉਣੇ ਤੈਨੂੰ।
ਆ ਜਾ, ਚੱਲ ਚੱਲ, ਮਲਿਆ ਕਿਹੜੇ ਬੰਦੇ ਨੇ?
ਆ ਜਾ ਆ ਜਾ ਲਾਲਾ ਜੀ, ਆਹ ਸੀ ਬਲੂ ਹੈਵਨ ਵਾਲੇ, ਬਹੁਤ ਵਧੀਆ ਜਿਹੜੇ ਬਾਬੂ ਜੀ ਨੇ ਬੰਦੇ ਨੇ, ਜਾਣੀ ਕਿ ਕੋਈ ਅੱਜ ਦੇ ਨਹੀਂ ਹੈਗੇ, ਦੋ ਹਜ਼ਾਰ ਚਾਰ ਤੋਂ ਲੈ ਕੇ ਕਲੋਨੀਆਂ ਕੱਟ ਰਹੇ ਨੇ।
ਹਾਂ ਹਾਂ ਹਾਂ, ਅੱਛਾ,
ਪਹਿਲਾਂ ਇਹਨਾਂ ਨੇ ਧੂਰੀ ਕਲੋਨੀ ਕੱਟੀ, ਫਿਰ ਸੰਗਰੂਰ ਕੱਟੀ, ਫਿਰ ਇਹਨਾਂ ਦੀ ਕੱਟੀ ਆ।
ਠੀਕ ਆ। ਹਾਂ, ਧੂਰੀ ਵਾਲੀ ਵੀ ਇਹਨਾਂ ਦੀ ਕੱਟੀ ਹੋਈ ਆ। ਆਹਾ ਹਾ ਹਾ ਹਾ, ਵੱਡੀਆਂ ਵੱਡੀਆਂ ਮਹਾਨ ਹਸਤੀਆਂ ਬੈਠੇ ਨੇ ਮਹਾਰਾਜ ਜੀ।
ਨਮਸਕਾਰ ਜੀ। ਫਿਰ ਇਹਨਾਂ ਨੇ ਬਰਨਾਲੇ ਕਲੋਨੀ ਕੱਟੀ।
ਬੱਲੇ ਬੱਲੇ, ਗੱਲਬਾਤ ਕਿਹੜੇ ਨਾਲ ਕਰੀਏ?
ਗੱਲਬਾਤ ਤਾਂ ਬੈਠੇ ਨੇ ਬਾਬੂ ਜੀ ਕਰ ਰਹੇ ਨੇ।
ਹਾਂ, ਹੋ ਠੀਕ ਹੋ ਜੀ?
ਪਹਿਲਾਂ ਮਿਲ ਲਾ ਸਾਰਿਆਂ ਨੂੰ, ਮਿਲ ਲਾ ਪਹਿਲਾਂ ਸਾਰੇ ਬਾਬੂ ਜੀ ਨੂੰ।
ਸੈਟਾ ਠੀਕ ਨੇ ਜੀ? ਹਾਂ ਸਰਪੰਚ। ਹਾਂ ਮਹਾਰਾਜ ਜੀ, ਮਹਾਰਾਜ। ਹਾਂ ਹਾਂ ਹਾਂ, ਵਧਾਈਆਂ ਜੀ, ਵਧਾਈਆਂ ਪਹਿਲਾਂ ਤੁਹਾਨੂੰ ਬਹੁਤ ਵੱਡੀਆਂ ਵੱਡੀਆਂ।
ਹੋਰ ਠੀਕ ਹੈ ਜੀ ਬਾਬੂ ਜੀ?
ਸੋਨੂੰ ਵੀ ਸੋਨੂੰ ਵੀ ਮਾਲਕੋ ਜੀ।
ਮਾਨਸਾ ਚ ਬੱਲੇ ਬੱਲੇ ਕਰਾਤੀ, ਐਡਾ ਵੱਡਾ ਸਿਸਟਮ। ਹਾਂ
ਇਹ ਬਾਬੂ ਜੀ ਇਹਨਾਂ ਨੇ ਲੈਣਾ ਪਲਾਟ ਤੁਹਾਡੇ ਆਊਟਲੈਟ 'ਚ, ਇੱਕ ਤਾਂ ਕੋਠੀ ਪਾਉਣੀ ਹੈ ਜੀ, ਇੱਕ ਸ਼ੋਰੂਮ ਵਾਸਤੇ ਲੈਣਾ ਹੈਗਾ। ਡਰਦੇ ਆ ਥੋੜਾ ਜਿਹਾ ਜੀ,
ਫਿਰ ਆਪਾਂ ਆ ਕੇ ਗੱਲ ਕਰਾਂਗੇ।
ਹਾਂ, ਨਾ ਤਾਂ ਗੱਲ ਸੁਣ ਲੈ ਸਰਪੰਚ, ਮੈਂ ਸਾਰੀ ਚੀਜ਼ਾਂ ਦੇਖਣੀਆਂ ਨੇ, ਸੀਵਰੇਜ, ਸੜਕ ਕਿੰਨੀ ਚੌੜੀ ਹੈਗੀ, ਠੀਕ ਆ?
ਭਰੋਸਾ ਘੱਟ ਕਰਦੇ, ਡਰਦੇ ਆ, ਜਾ ਕੇ ਦਿਖਾ ਲਿਆਉਣੇ ਜੀ ਫਿਰ। ਆ ਜਾ ਆ ਤੈਨੂੰ ਆ ਤੈਨੂੰ ਦਿਖਾਵਾਂ, ਆ ਦੇਖੀ, ਆ ਸਾਰੇ ਨਕਸ਼ੇ ਬਣੇ ਪਏ ਨੇ।
ਗੱਡੀ ਫਿਰ ਵੱਡੀ ਆਊਗੀ ਫਿਰ ਆਪਣੀ। ਹਾਂ ਹਾਂ,
ਆ ਕਿੰਨੀਆਂ ਚੌੜੀਆਂ ਸੜਕਾਂ ਨੇ ਜੀ?
ਅੱਛਾ, ਇਹ ਉਸੇ ਆਊਟਲੈਟ ਦੇ ਨੇ।
ਸੱਠ ਫੁੱਟ ਹੈ ਜੀ।
ਸੱਠ ਫੁੱਟੀਆਂ ਸੜਕਾਂ ਨੇ। ਆਹ ਵੇਖੋ, ਜਿਹੜੀਆਂ ਸੜਕਾਂ ਨੇ ਕੋਈ ਆਮ ਸੜਕਾਂ ਨਹੀਂ ਹੈਗੀਆਂ, ਸਰੀਆ ਪਾਇਆ ਹੋਇਆ ਵਿੱਚ, ਜਿਵੇਂ ਭਾਰਤਮਾਲਾ ਰੋਡ ਆ ਨਾ, ਉਦੋਂ ਵੀ ਉੱਪਰ ਦੀ ਕੁਆਲਿਟੀ ਹੈਗੀ।
ਹਾਂ, ਬੱਲੇ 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 ਬੱਲੇ। ਹਾਂ, ਆਹਾ ਹਾ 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 ਹਾ।
ਆਹ ਦੇਖ ਲਾ, ਤੇ ਆਹ ਆ ਗਏ ਸ਼ੋਰੂਮ ਅੱਗੇ, ਇੱਥੇ ਜੋ ਮਰਜ਼ੀ ਦੁਕਾਨ ਕਰੀ ਤੂੰ, ਚਾਹੇ ਪਰਚੂਨ ਦੀ ਕਰਨੀ, ਚਾਹੇ ਕੋਈ ਕੱਪੜਿਆਂ ਦਾ ਸ਼ੋਰੂਮ ਕਰਨੀ।
ਹਾਂ
ਆਹ ਸਾਰੇ ਸ਼ੋਰੂਮ ਆ ਗਏ। ਚੈੱਕ ਕਰਾ ਦੇ ਇੱਕ ਵਾਰ ਬਈ ਨੇੜੇ ਕਰ। ਹੂੰ
ਸਰਪੰਚ, ਇਹ ਤਾਂ ਆਪਣੇ ਪੰਜਾਬ ਦਾ ਸਭ ਤੋਂ ਵੱਡਾ ਆਊਟਲੈਟ ਆ ਯਾਰ, ਫਿਰ ਰਿਕਾਰਡ ਤੋੜਤਾ ਮਾਨਸਾ ਨੇ।
ਸਭ ਸਭ ਤੋਂ ਵੱਡਾ ਆਊਟਲੈਟ ਆ ਰਿਕਾਰਡ। ਆਹ ਦੇਖੋ, ਆਹ ਸੜਕਾਂ,
ਆਹਾ ਹਾ ਹਾ ਹਾ, ਆਹ ਸੜਕ ਉਹ ਆ ਗਈ ਹਨਾ ਸਰਪੰਚ, ਜਿਹੜੇ ਵੀ ਆਪਾਂ ਆਏਗੇ।
ਜਿਵੇਂ ਸੁਖਬੀਰ ਬਾਦਲ ਨਹੀਂ ਕਹਿੰਦਾ ਹੁੰਦਾ ਵੀ ਸੜਕਾਂ ਦੇ ਬੰਬ ਸੁੱਟੀ ਜਾਓ ਫੇਰ ਵੀ ਨਹੀਂ ਟੁੱਟਣੀਆਂ, ਉਹੀ ਜਿਹੀਆਂ ਸੜਕਾਂ ਨੇ ਬੰਬ ਵਾਲੀਆਂ।
ਬੱਲੇ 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 ਬੱਲੇ, ਉਹਦਾ ਕੰਮ ਹੀ ਬੋਲਦਾ ਸੀ ਸਰਪੰਚ।
ਆ ਆ ਐਂਟਰੀ ਗੇਟ ਆ ਗਿਆ, ਇੱਥੇ ਸਿਕਿਉਰਿਟੀ ਲੱਗੀ ਹੋਊ, ਕੈਮਰੇ ਲੱਗੇ ਹੋਣਗੇ।
ਹਾਂ
ਜਿਵੇਂ ਤੂੰ ਕਹਿੰਦਾ ਬਾਹਰ ਤੇ ਮੱਗਰੂ ਲੜਕਰੇ ਮਾਰ ਜਾਂਦੇ ਆ, ਗਲਤ ਬੰਦਾ ਇੱਥੇ ਜਾ ਹੀ ਨਹੀਂ ਸਕਦਾ ਅੰਦਰ, ਸਾਰੇ ਜੈਨੂਨ ਬੰਦੇ ਜਾਣਗੇ ਅੰਦਰ,
ਹਾਂ, ਆਹਾ ਹਾ ਹਾ ਹਾ, ਆਪਣਾ ਧੀ ਪੁੱਤ ਪੂਰਾ ਸੇਫ ਆ।
ਸੇਫ ਸੇਫ, ਨਾ ਕੋਈ ਤੇਰੇ ਚੋਰੀ ਹੋਵੇ, ਨਾ ਕੋਈ ਤੇਰੇ ਬਾਹਰ ਤੇ ਲੜਕਰਾ ਮਾਰੇ, ਆਹ ਚੈੱਕ ਕਰ ਲਾ ਆ ਕਿੰਨਾ ਵਧੀਆ ਪਾਰਕ ਆ, ਜਿੱਥੇ ਸਵੇਰੇ ਸ਼ਾਮ ਤੂੰ ਮਾੜਾ ਮੋਟਾ ਗੇੜਾ ਗੂੜਾ ਦੇ ਲਿਆ ਕਰੇਗਾ।
ਆਹਾ ਹਾ ਹਾ, ਕਿਆ ਬਾਤਾਂ ਨੇ, ਬੱਲੇ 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 ਬੱਲੇ। ਹਾਂ, ਸਾਰੇ ਰੋਗ ਕੱਟੇ ਜਾਣਗੇ ਸਰਪੰਚ ਵਾਲੇ ਗੇੜਾ ਦੇ ਕੇ।
ਬਾ ਆ ਜਾ, ਬਾਕੀ ਤੁਹਾਨੂੰ ਕਲੋਨੀ ਦਿਖਾ ਕੇ ਲਿਆਉਣਾ ਆ। ਚੱਲ ਇੱਕ ਬਾਬੂ ਜੀ ਸਾਡੇ ਲਾਲਾ ਜੀ ਰਹੇ ਨਾਲ ਨੇ ਕਾਨੂੰਨ 'ਚ, ਜਿਵੇਂ ਸਰਕਾਰ ਦੇ ਕਾਨੂੰਨ ਬਣੇ ਨੇ ਉਹਨਾਂ ਮੁਤਾਬਕ ਹੀ ਚੱਲਦੇ ਨੇ, ਵੀ ਸਾਰੀਆਂ ਸ਼ਰਤਾਂ ਤੁਸੀਂ ਪੂਰੀਆਂ ਕਰਦੇ ਹੋ, ਇਹ ਦੱਸ ਦਿਓ ਜੀ।
ਠੀਕ ਹੈ ਜੀ। ਇਹ ਸਾਰਾ ਆਪਣਾ ਪੁੱਡ ਅਪਰੂਵਡ ਸੈੱਟ ਹੈ ਜੀ।
ਅੱਛਾ ਜੀ,
ਹਾਂ, ਸਾਰਾ ਕੁਝ ਅਪਰੂਵਡ ਹੈ, ਕੋਈ ਵੀ ਚੀਜ਼ ਹੈ ਬਿਨਾਂ ਅਪਰੂਵਡ ਕੁਝ ਨਹੀਂ ਹੈਗੀ। ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਜਿਵੇਂ ਰੇ
ਕੋਈ ਨਕਸ਼ਾ ਪਾਸ ਮਿੰਟ 'ਚ ਹੋ ਜੂ, ਲੋਨ ਮਿੰਟ 'ਚ ਹੋ ਜੂ, ਸਾਰਾ ਕੁਝ ਮਿੰਟ 'ਚ ਹੋ ਜੂਗਾ, ਸਾਰਾ ਕੁਝ ਮਿੰਟਾਂ ਸਕਿੰਟਾਂ 'ਚ ਕੰਮ ਹੈ।
ਹਾਂਜੀ ਮਿੰਟਾਂ 'ਚ ਹੋਊਗਾ ਜੀ। ਲੋਨ ਕਿੰਨੇ ਪਰਸੈਂਟ ਹੋ ਜਾਊਗਾ ਜੀ?
ਲੋਨ ਅੱਸੀ ਪਚਾਸੀ ਪਰਸੈਂਟ ਹੋ ਜੂਗਾ ਜੀ।
ਅੱਛਾ ਜੀ, ਚਲੋ ਦਿਖਾਈਏ ਆਊਟਲੈਟ ਜਾ ਕੇ ਜੀ।
ਚਲੋ ਜੀ ਚਲੋ, ਗੱਡੀ
ਆ ਜਾਓ ਆ ਜਾਓ ਆ
ਇੱਧਰ ਹੀ ਆ ਜਾਓ ਲਾਲੇ ਜੀ।
ਲਿਆਵਾਂ, ਗੱਡੀ ਲੈ ਆਈਏ।
ਜਾਓ ਸਰਪੰਚ।
ਆਹ ਵੇਖੋ ਲਾਲਾ ਜੀ, ਆਹ ਜਾਂਦਾ ਨਾ ਵੱਡਾ ਰੋਡ, ਇਹਦੇ ਉੱਪਰ ਆ, ਐ ਨਹੀਂ ਕੋਈ ਖੇਤਾਂ ਜਾ ਕੇ ਕਲੋਨੀ ਕੱਟਤੀ।
ਹਾਂ, ਆਹਾ,
ਰੋਡ ਦੇ ਉੱਪਰ ਕੀਮਤ ਕੀ ਹੁੰਦੀ ਆ ਤੁਸੀਂ ਆਪ ਦੇਖ ਲਓ। ਆ ਵੱਡਾ ਰੋਡ, ਇੱਧਰ ਮਿੱਠੂ ਕਬਾੜੀ ਦਾ ਉਹ ਆਇਆ ਕਬਾੜਖਾਨਾ, ਉਹਦੇ ਬਿਲਕੁਲ ਸਾਹਮਣੇ ਦੀ ਆ ਬਸ।
ਬਹੁਤ ਕੀਮਤ ਹੁੰਦੀ ਹੈ ਸਰਪੰਚ। ਹਾਂ, ਵਾਹ ਠੀਕ ਆ।
ਨਾਲੇ ਹੋਰ ਜਿਵੇਂ ਤੁਸੀਂ ਧਾਰਮਿਕ ਬੰਦੇ ਹੋ ਨਾ, ਮੱਥਾ ਟੇਕਣ ਵਾਲੇ ਹੋ ਮੰਦਿਰ 'ਚ, ਤੁਹਾਡੇ ਵਾਸਤੇ ਮੰਦਿਰ ਵੀ ਸਪੈਸ਼ਲ ਬਣਿਆ ਹੋਊ ਅੰਦਰ।
ਹਾਂ ਹਾਂ ਹਾਂ,
ਹਾਂ ਹਾਂ, ਅੱਜ ਬਾਕੀ ਤੁਹਾਨੂੰ ਅੰਦਰੋਂ ਦਿਖਾਉਣਾ ਸਾਰਾ ਕੁਝ,
ਅੱਛਾ, ਕਿਆ ਬਾਤਾਂ ਨੇ ਸਰਪੰਚ। ਮੈਨੂੰ ਕੁੱਲ ਸਹੂਲਤ ਚਾਹੀਦਾ ਜਵਾਕਾਂ ਨੂੰ, ਕਿਉਂਕਿ ਮੂਹਰੇ ਜਵਾਕਾਂ ਦਾ ਭਵਿੱਖ ਹੀ ਦੇਖਣਾ ਭਾਈ। ਪਾਰਕ ਵਗੈਰਾ ਦੀ ਸਹੂਲਤ ਸਾਰੇ ਕਾਸੇ ਦੀ, ਬਰੀਕੀ ਨਾਲ ਜਾਂਚ ਲੈ ਲੈ, ਜਾਂਚ।
ਸਾਰੀਆਂ ਸਹੂਲਤਾਂ ਨੇ, ਸਾਰੀਆਂ ਸਹੂਲ ਸੁਣ ਤਾਂ ਲੈ ਯਾਰ, ਸਾਰੀਆਂ ਸਹੂਲਤਾਂ ਇਹਨਾਂ ਦੀ ਆਪਦੀਆਂ ਨੇ, ਕਿਸੇ ਮੰਤਰੀ ਮੂੰਤਰੀ ਦੀਆਂ ਕੋਈ ਲੇਲੜੀਆਂ ਕੱਢਣ ਦੀ ਲੋੜ ਨਹੀਂ ਹੈਗੀ।
ਚੰਗਾ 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 ਚੰਗਾ। ਹਾਂ
ਆਹ ਵੇਖੋ ਲਾਲਾ ਜੀ, ਪਹਿਲਾਂ ਤਾਂ ਜਗ੍ਹਾ ਵੇਖੋ, ਗੱਡੀਆਂ ਖੜਾਉਣ ਦੀ ਕੋਈ ਮੰਨ ਲਓ ਦਿੱਕਤ ਹੀ ਨਹੀਂ ਆਉਣੀ ਹੈਗੀ।
ਸਰਪੰਚ, ਫਰੰਟੀ ਬੜਾ ਛੱਡਤਾ ਇਹਨਾਂ ਨੇ ਤਾਂ।
ਫਿਰ ਉਹੀ ਪਾਰਕਿੰਗ ਵਾਸਤੇ ਰੱਖਿਆ ਨਾ ਫਰੰਟ, ਕੋਈ ਊਂ ਇੰਨਾ ਮਹਿੰਗਾ ਥੋਵਾਂਗਾ, ਜੇ ਪਾਰਕਿੰਗ ਦੀ ਲੋੜ ਆ ਨਾ ਤਾਂ ਛੱਡਿਆ ਹੈਗਾ, ਵੀ ਐਵੇਂ ਉਹ ਪਰਾਂ ਜੇ ਗੱਡੀਆਂ ਖੜਾਈ ਜਾ, ਸੜਕਾਂ ਤੇ ਗੱਡੀਆਂ ਲਾਈ ਜਾ, ਉਹੀ ਜਿਹੀ ਚੀਜ਼ ਇੱਕ ਵੀ ਨਹੀਂ ਰੱਖੀ ਇਹਨਾਂ ਨੇ।
ਹਾਂ, ਬੱਲੇ ਬੱਲੇ ਬੱਲੇ। ਹਾਂ,
ਬਹੁਤ ਸੋਹਣਾ ਤਰੀਕੇ ਨਾਲ ਨਕਸ਼ਾ ਬਣਾਇਆ।
ਸਹੀ ਗੱਲ ਆ ਸਰਪੰਚ।
ਆਹ ਰਾਹ ਦੇਖ ਲੈ ਕਿੰਨਾ ਚੌੜਾ ਹੈਗਾ ਇਹ ਸਰ।
ਸਰਪੰਚ, ਮੌਲ ਤਾਂ ਪੁੱਛ ਲੈ ਕਿੰਨੇ ਤਿਆਰ ਕਰੇ ਨੇ, ਕੈ ਨੇ ਇਹ ਸਾਰੇ?
ਹੂੰ ਕਿੰਨੇ ਤਿਆਰ ਕਰਤੇ ਬਾਬੂ ਜੀ?
ਇੱਕ ਸੌ ਪੰਜ ਨੇ ਲਾਲਾ ਜੀ ਮੋਲ ਆਪਣੇ ਲਵੇ,
ਅੱਛਾ ਜੀ,
ਹਾਂਜੀ ਠੀਕ ਆ ਜੀ।
ਡਬਲ ਸਟੋਰੀ ਨੇ। ਹਾਂ,
ਆਹ ਵੇਖੋ
ਤੇ ਆਪਣੇ ਜਿਹੜੇ ਕਲੋਨੀਆਂ ਕੱਟੀਆਂ ਨੇ ਉਹ ਕਿੰਨੀਆਂ ਨੇ?
ਉਹਦੇ 'ਚ ਇੱਕ ਸੌ ਪਚਾਸੀ ਪਲਾਟ ਨੇ ਕਲੋਨੀ ਦੇ ਵਿੱਚ ਜੀ।
ਠੀਕ ਆ,
ਸਾਰੀ ਅੰਡਰਗਰਾਉਂਡ ਬਿਜਲੀ ਦੀ ਫਿਟਿੰਗ ਹੈ, ਸੀਵਰੇਜ ਦੀ ਹੈ, ਰੇਨ ਵਾਟਰ ਦੀ ਹੈ ਜੀ।
ਬਸ ਠੀਕ ਆ।
ਵਧੀਆ ਪਾਰਕ ਨੇ ਅੱਗੇ।
ਇਹ ਕਿੰਨੇ ਟਾਈਮ 'ਚ ਤਿਆਰ ਹੋ ਜੂ ਸਾਰੀ ਜੀ ਟੋਟਲ?
ਇਹ ਤਿੰਨ ਚਾਰ ਮਹੀਨੇ ਤਿਆਰ ਹੋ ਜੂ ਸਾਰਾ ਜੀ, ਸਾਰਾ।
ਤਿੰਨ ਚਾਰ ਮਹੀਨੇ ਜਮਾ ਐ ਫਾਈਨਲ ਕਰ ਦੋਗੇ?
ਮੈਂ ਬੱਲੇ ਬੱਲੇ ਹੋ ਜੂਗੀ, ਰੰਗਲ ਮੰਗਲ ਹੋ ਜੂ ਜੀ।
ਸਰਪੰਚ, ਤੈਨੂੰ ਕਿਹਨੇ ਦੱਸ ਪਾਈ ਤੇ ਜਿਹੜੀ ਤੂੰ ਮੇਰਾ ਪਹਿਲਾਂ ਹੀ ਫਾਇਦਾ ਕਰਾਉਣ ਆ ਗਿਆ?
ਹੂੰ ਇਹ ਬਾਬੂ ਜੀ ਆਪਣੇ ਖਾਸ ਮਿੱਤਰ ਨੇ,
ਆਹਾਹਾਹਾ, ਪਹਿਲੀ ਚ ਆ ਗਏ, ਪਤਾ ਵਧੀਆ ਰਹਿ ਗਏ, ਕਰਾ ਲਈਏ ਬੁੱਕ ਸਹੀ ਨੇ।
ਪਹਿਲੀ ਪਹਿਲੀ ਨਾਲੇ ਰੇਟ ਦਾ ਇੰਨਾ ਜ਼ਿਆਦਾ ਫਰਕ ਪੈ ਜੂ ਨਾ ਆਉਣ ਵਾਲੇ ਦਿਨਾਂ 'ਚ। ਤੂੰ ਇਹ ਮੰਨ ਵੀ ਜੇ ਤੂੰ ਅੱਜ ਕਰੋੜ ਲਾ ਦੇਂਗਾ, ਤੇਰਾ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਉਹ ਡੇਢ ਕਰੋੜ ਹੀ ਬਣ ਜੂਗਾ।
ਹਾਂ ਵਾਹ ਠੀਕ ਆ, ਬੱਲੇ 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 ਸਰਪੰਚ।
ਹੂੰ
ਆ ਤਾਂ ਭਾਈ ਮੈਂ ਤਾਂ ਪਹਿਲੀ ਵਾਰ ਦੇਖੀ ਆ ਵੀ ਆਹ ਚੀਜ਼।
ਆਹ ਰੇਤਾ ਜਾ ਵੇਖ ਕੇ ਨਾ ਡਰ ਜਾਓ ਬਈ, ਇਹ ਤਾਂ ਤਿੰਨ ਚਾਰ ਮਹੀਨਿਆਂ ਦੇ ਵਿੱਚ ਵਿੱਚ ਜਮਾ ਸੈੱਟ ਕਰ ਦੇਣਗੇ। ਆਹ ਵੇਖ ਲਓ, ਕਲੋਨੀਆਂ ਫਿਰ ਤੂੰ ਪਿੱਛੇ ਆ ਗਈਆਂ ਜੀ।
ਆਹਾਹਾਹਾ,
ਇਹਦੇ ਪਿਛਲੇ ਪਾਸੇ ਹੈ ਜੀ।
ਕਿਆ ਬਾਤਾਂ ਨੇ।
ਉਹ ਆਪਾਂ ਜਿਹੜਾ ਪਲਾਟ ਲੈਣਾ ਜੀ ਕਿੰਨੇ ਗਜ਼ ਦਾ ਜੀ?
ਦੋ ਸੌ ਸਵਾ ਦੋ ਸੌ ਗਜ਼ ਤੋਂ ਲੈ ਕੇ ਚਾਰ ਸੌ ਗਜ਼ ਤੱਕ ਦਾ ਹੈਗਾ ਜੀ।
ਅੱਛਾ, ਵੱਡਾ ਛੋਟਾ ਆਪਣੇ ਮੁਤਾਬਕ ਰੱਖ ਸਕਦੇ ਹਾਂ ਜੀ ਪਲਾਟ।
ਹਾਂ, ਆਪਣੇ ਮੁਤਾਬਕ ਰੱਖ ਸਕਦੇ ਹੋ ਜੀ।
ਪਲਾਟ ਕੁਛ ਵਿਕ ਵੀ ਗਏ ਹੋਣਗੇ ਜੀ?
ਪਲਾਟ ਆਪਣੇ ਲਵੇ ਤਾਂ ਦਸ ਪੰਦਰਾਂ ਨੇ, ਬਾਕੀ ਸਾਰੇ ਵੇਚਤੇ ਜੀ।
ਅੱਛਾ ਜੀ, ਬਸ ਦਸ ਪੰਦਰਾਂ ਕੁ ਰਹਿ ਗਏ ਬਈ।
ਆਹਾਹਾਹਾ,
ਜਿਹਨੇ ਵੀ ਕੋਈ ਪਲਾਟ ਲੈਣੇ ਨੇ ਮਾਨਸਾ ਸ਼ਹਿਰ ਦੇ ਵਿੱਚ, ਸੇਫਟੀ ਦੀ ਜ਼ਿੰਮੇਵਾਰੀ ਆ, ਥਾਂ ਥਾਂ ਤੇ ਕੈਮਰੇ ਲੱਗੇ ਹੋਣਗੇ ਤੇ ਗਲਤ ਅਨਸਰ ਕੋਈ ਅੰਦਰ ਐਂਟਰ ਨਹੀਂ ਹੋਊਗਾ, ਕਿਉਂਕਿ ਮਾਹੌਲ ਤੁਹਾਨੂੰ ਪੰਜਾਬ ਦਾ ਅੱਜ ਪਤਾ ਹੀ ਆ, ਯੂਪੀ ਵਰਗਾ ਹੋਇਆ ਪਿਆ, ਕੋਈ ਸ਼ੱਕ ਵਾਲੀ ਗੱਲ ਨਹੀਂ ਇਹਦੇ 'ਚ। ਪਰ ਇੱਥੇ ਆ ਕੇ ਤੁਸੀਂ ਐਦਾਂ ਫੀਲ ਕਰੋਗੇ ਨਿਊਜ਼ੀਲੈਂਡ ਸ਼ਹਿਰ 'ਚ ਆ ਗਏ ਹੁੰਦੇ ਹਨਾ।
ਉਹ ਤਾਂ ਗੱਲ ਹੈਗੀ ਆ ਸਰਪੰਚ ਜੀ ਨੇ ਭਾਈ ਮਾਲ ਬੁੱਕ ਕਰਾਉਣਾ, ਮਾਲ ਵੀ ਆਦਾ ਬੁੱਕ ਕਰਾ ਲੈ ਫਟਾਫਟ।
ਬਾਕੀ ਹੋਰ ਗੱਲ ਜੀ, ਕਈ ਵਾਰ ਕਿਸੇ ਕੋਲੇ ਪੈਸਾ ਨਹੀਂ ਹੁੰਦਾ ਜੀ, ਕਿਰਾਏ ਤੇ ਵੀ ਦੇ ਦੋਗੇ ਜੀ?
ਕਿਰਾਏ ਤੇ ਹੀ ਮਿਲ ਜੂਗਾ ਜੀ, ਜਾਂ ਬਾਕੀ ਬੈਂਕ ਲੋਨ ਵੀ ਕਰ ਦੂਗਾ ਆਪਣੇ।
ਅੱਛਾ,
ਤੁਹਾਨੂੰ ਆਪਦਾ ਹੀ ਆਪਦਾ ਹੀ ਬਣ ਜੂ ਤੁਹਾਡੀ ਪ੍ਰਾਪਰਟੀ ਸਾਰੀ।
ਹਾਂਜੀ ਹਾਂ, ਬੈਂਕ ਆਹ ਚੈੱਕ ਕਰ ਲਓ ਬਈ ਕਿੰਨਾ ਵਧੀਆ ਬਣ ਗਿਆ।
ਹਾਂ
ਮੇਨ ਗੱਲ ਮਾਨਸਾ ਦਾ ਨਾਮ ਬਈ ਹਨਾ ਪੂਰੇ ਆਲ ਵਰਲਡ 'ਚ ਇੱਥੋਂ ਚਮਕੂਗਾ। ਚਮਕਿਆ ਪਹਿਲਾਂ ਵੀ ਆ, ਪਹਿਲਾਂ ਬਾਈ ਮੂਸੇ ਵਾਲੇ ਕਰਕੇ ਚਮਕਿਆ ਗਿਆ, ਹੁਣ ਮਾਨਸਾ ਆਊਟਲੈਟ ਕਰਕੇ ਚਮਕੂਗਾ। ਆਹ ਵੇਖ ਲਓ, ਚੈੱਕ ਕਰ ਲਓ।
ਸਰਪੰਚ ਚਿੱਪ ਕੱਢਤੇ, ਮੈਂ ਕਹਣਾ ਕਾਹਨੂੰ ਪੁੱਛਦਾਗਾ।
ਤੇ ਡਬਲ ਸਟੋਰੀ ਸਾਰੇ ਸ਼ੋਰੂਮ ਨੇ, ਵਧੀਆ ਬਣੇ ਹੋਏ ਨੇ ਪੂਰੇ, ਕੋਈ ਮਟੀਰੀਅਲ ਨਹੀਂ ਮਾੜਾ ਵਰਤਿਆ ਹੈਗਾ, ਠੇਕੇਦਾਰ ਵੀ ਪੂਰੇ ਪਰਫੈਕਟ ਨੇ।
ਇੱਕ ਮਿੰਟ ਖੜ ਜਾ ਮਾੜਾ ਜਾ, ਇੱਕ ਮਿੰਟ ਖੜ ਜਾ।
ਹੂੰ
ਐ ਖੜਕਦੀ ਆ ਸਰਪੰਚ।
ਵਧੀਆ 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 ਇੱਟ ਲਾਈ ਹੋਈ ਆ ਸਾਰੀ, ਮਾੜੀ ਚੀਜ਼ ਕੋਈ ਲਾਉਂਦੀ ਨਹੀਂ ਤਾਂ ਦੱਸਿਆ ਤਾਂ ਹੈਗਾ।
ਹਾਂ ਇੱਥੋਂ ਪਤਾ ਲੱਗਦਾਗਾ।
ਆ ਵੇ, ਆ ਜਾ ਤੈਨੂੰ ਕੋਈ ਤਿਆਰ ਸ਼ੋਰੂਮ ਦਿਖਾਈਏ।
ਤਿਆਰ ਹੋ ਗਿਆ, ਕਿਆ ਬਾਤਾਂ ਨੇ ਲਤਪੁਆ ਦਾ।
ਹੋ ਗਿਆ ਹੋ ਗਿਆ, ਇਹ ਤਾਂ ਦਿਨਾਂ 'ਚ ਹੀ ਤਿਆਰ ਹੋ ਜਾਣਗੇ, ਦਿਨਾਂ 'ਚ ਹੀ। ਇਹ ਆਊਟਲੈਟ ਦੇ ਵਿੱਚ ਇੱਕ ਸਰਬ ਸਾਂਝਾ ਮੰਦਿਰ ਬਣੂਗਾ ਜਿਹ 'ਚ ਸਾਰੇ ਧਰਮ ਕੀ ਹੋਣਗੇ ਹਨਾ।
ਠੀਕ ਆ ਸਰਪੰਚ।
ਹਾਂ ਹਾਂ, ਤੇ ਉਹ ਆ ਗਿਆ ਸਾਹਮਣੇ ਸਾਈਂ ਜੀ ਮੰਦਿਰ, ਉਹ ਚੈੱਕ ਕਰ ਲਾ।
ਅੱਛਾ ਕਿਆ ਬਾਤਾਂ ਨੇ ਸਰਪੰਚ। ਹਾ ਹਾ ਹਾ।
ਹੁਣ ਤੈਨੂੰ ਤਿਆਰ ਸ਼ੋਰੂਮ ਦਿਖਾਉਣੇ ਹੈਗੇ।
ਲੈ ਹਾਂ ਬੱਲੇ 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 ਬੱਲੇ, ਹਾਂ ਪਤਾ ਲੱਗਦਾ ਵੀ ਲੱਗਿਆ ਹੋਇਆਗਾ।
ਆ ਵੇਖੀ, ਇਹ ਐ ਸਾਰਾ ਤਿਆਰ ਕਰਕੇ ਦੇਣਗੇ। ਆਹ ਦੇਖ, ਆਹ ਪੱਥਰ ਦੇਖੀ, ਪਤਾ ਲੱਗਦਾ ਵੀ ਲੱਗਿਆ ਹੋਇਆਗਾ। ਆਹ ਸ਼ੋਰੂਮ ਆ ਗਿਆ ਤਿਆਰ ਸਾਰਾ, ਆਹ ਨੀਚੇ ਫਰਸ਼ ਆ ਗਿਆ ਦੇ।
ਬੱਲੇ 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 ਬੱਲੇ, ਮੈਂ ਤਾਂ ਜਮਾ ਖੁਸ਼ ਹੋ ਗਿਆ, ਮਨ ਦੀ ਜਮਾ ਭਾਈ ਮੈਨੂੰ ਤਾਂ ਤਸੱਲੀ ਹੋ ਗਈ।
ਹਾਂ, ਅੱਛਾ,
ਨਜ਼ਾਰਾ ਬੰਨ ਤਾਂ ਸਹੀ ਟਿਕਾਣੇ ਤੇ ਮੈਨੂੰ ਲਿਆ, ਸਹੀ ਟਕਰਾ ਤੇ ਬੰਦੇ ਮੈਨੂੰ ਤਾਂ।
ਹੂੰ
ਠੀਕ ਆ, ਮੇਰਾ ਰੁਪਈਆ ਹੁਣ ਸਹੀ ਥਾਵੇਂ ਲੱਗੂਗਾ ਭਾਈ, ਕਿਉਂਕਿ ਦਸਾਂ ਨੋਹਾਂ ਦੀ ਕਮਾਈ ਆ ਭਾਈ, ਕਿਰਤ ਕਿਰਤ ਨਾਲ ਜੋੜਿਆਗਾ।
ਮੇਨ ਗੱਲ ਬਾਈ ਸਭ ਤੋਂ ਹੁਣ ਟੈਂਕੀ ਵੇਖੋ, ਉਹ ਵੀ ਆਪਦੀ ਆ, ਉਡੀਕਣ ਦੀ ਲੋੜ ਨਹੀਂ ਵੀ ਪਾਣੀ ਆਊ ਜਾਂ ਨਾ ਆਊ। ਜਿਹੜਾ ਬੋਰ ਆ ਜੀ ਕਿੰਨੇ ਸੌ ਫੁੱਟ ਤੇ ਡੂੰਘਾ ਲੱਗਿਆ ਹੋਇਆ?
ਹਜ਼ਾਰ ਫੁੱਟ ਤੇ ਜੀ।
ਹਜ਼ਾਰ ਫੁੱਟ ਤੇ। ਤੁਸੀਂ ਕਹਿੰਦੇ ਆਊਟਲੈਟ ਨਵਾਂ ਬਣਾਇਆ ਜੀ, ਇਹ ਤਾਂ ਕੋਠੀਆਂ ਪੈਣ ਵੀ ਲੱਗੀਆਂ ਪਈਆਂ ਨੇ।
ਹਾਂ, ਚਾਲੀ ਕੋਠੇ ਦੇ ਲਗਭਗ ਪੈਣ ਲੱਗੇ ਜੀ।
ਅੱਛਾ, ਜਾਣੀ ਕਿ ਕਿੰਨੀਆਂ ਕਰਾਈਆਂ ਹੁਣ ਆਪਣੇ ਕੋਲੇ ਜੀ?
ਕੋਠੀ ਇੱਕ ਸੌ ਪਚਾਸੀ ਟੋਟਲ ਪਲਾਟ ਨੇ ਜੀ, ਤੇ ਰੋਜ਼ ਨਵੀਂ ਕੋਠੀਆਂ ਬਣਨੀਆਂ ਸਟਾਰਟ ਹੋ ਰਹੀਆਂ ਨੇ।
ਅੱਛਾ ਜੀ,
ਇਹ ਮਹੀਨੇ 'ਚ ਵੀ ਦਸ ਕੋਠੀਆਂ ਹੋਰ ਸਟਾਰਟ ਹੋ ਜਾਣਗੀਆਂ ਜੀ।
ਜਾਣੀ ਕਿ ਜਿਹਨੇ ਵੀ ਪਲਾਟ ਲੈਣਾ ਤਾਂ ਜਲਦੀ ਤੋਂ ਪਹਿਲਾਂ ਸੰਪਰਕ ਕਰ ਲੇ।
ਬਿਲਕੁਲ ਜੀ।
ਬਾਕੀ ਬਈ ਕੋਈ ਜਿੰਨਾ ਮਰਜ਼ੀ ਮੀਂਹ ਆ ਜੇ, ਇੰਨਾ ਪਾਣੀ ਵੀ ਨਹੀਂ ਕਿਤੇ ਖੜਨਾ, ਨਾਲ ਦੀ ਨਾਲ ਪਾਣੀ ਖਤਮ, ਕਿਉਂਕਿ ਪ੍ਰਬੰਧ ਹੀ ਇੰਨੇ ਵਧੀਆ ਤਰੀਕੇ ਨਾਲ ਕੀਤੇ ਹੋਏ ਨੇ। ਕੋਈ ਹਨੇਰੀ ਆ ਜੇ, ਮੀਂਹ ਆ ਜੇ, ਤੁਹਾਨੂੰ ਕੋਈ ਖਤਰਾ ਨਹੀਂ ਹੈਗਾ, ਕੋਈ ਚੋਰੀ ਦਾ ਖਤਰਾ ਨਹੀਂ ਇੱਥੋਂ। ਸੋ ਕਿਸੇ ਨੇ ਵੀ ਆਪਣੀ ਕੋਠੀ ਪਾਉਣ ਵਾਸਤੇ ਪਲਾਟ ਲੈਣਾ, ਕੋਈ ਸ਼ੋਰੂਮ ਬਣਾਉਣ ਵਾਸਤੇ ਪਲਾਟ ਲੈਣਾ, ਕਰ ਸਕਦੇ ਹੋ ਸੰਪਰਕ। ਮਾਨਸਾ ਸ਼ਹਿਰ ਦੇ ਵਿੱਚ ਪੰਜਾਬ ਦਾ ਸਭ ਤੋਂ ਵੱਡਾ ਆਊਟਲੈਟ ਬਣਿਆ ਤੇ ਉੱਥੇ ਅੱਜ ਆਪਾਂ ਖੜੇ ਆਂਗੇ। ਕੀ ਕਹਿਣਾ ਚਾਹੋਗੇ ਬਾਬੂ ਜੀ ਹੋਰ?
ਬਾਈ ਜੀ, ਇਹ ਸਾਡੇ ਅੱਜ ਕੱਲ੍ਹ ਅਪਰੂਵਡ ਪ੍ਰੋਜੈਕਟਾਂ ਦਾ ਟਾਈਮ ਆ ਗਿਆ ਜੀ, ਕਿਉਂਕਿ ਜਿਹੜੇ ਅਪਰੂਵਡ ਪ੍ਰੋਜੈਕਟ ਨਹੀਂ ਹੈਗੇ ਅੱਜ ਕੱਲ੍ਹ, ਨਾ ਤਾਂ ਉੱਥੇ ਨਕਸ਼ੇ ਪਾਸ ਹੁੰਦੇ, ਨਾ ਹੀ ਲੋਨ ਮਿਲਦਾ ਜੀ ਕੋਈ। ਤੇ
ਹਾਂ
ਹਾਂਜੀ,
ਆਪਣਾ ਗਵਰਨਮੈਂਟ ਵੱਲੋਂ ਅਪਰੂਵਡ ਪ੍ਰੋਜੈਕਟ ਹੈ ਜੀ, ਮਿੰਟੋ ਸਕਿੰਟਾਂ ਵਿੱਚ ਲੋਨ ਹੋਣਾ ਜੀ।
ਆਹਾ
ਸਾਰੀਆਂ ਸਹੂਲਤਾਂ ਉਰੇ ਮਿਲਣਗੀਆਂ ਜੀ, ਮੰਦਿਰ ਦੀਆਂ, ਪਾਰਕ ਦੀਆਂ, ਸੀਵਰੇਜ ਦੀਆਂ, ਰੇਨ ਵਾਟਰ ਦੀਆਂ ਜੀ, ਸਾਰੀਆਂ ਸਹੂਲਤਾਂ ਨੇ। ਤੇ ਆਪਣਾ ਸਮਾਨ ਵਗੈਰਾ ਖਰੀਦਣ ਨੂੰ ਉਰੇ ਸ਼ਾਪਿੰਗ ਕੰਪਲੈਕਸ ਵੀ ਬਣਾਇਆ ਆਪਾਂ ਨੇ ਜੀ, ਜਿਹਦੇ ਪੰਜਾਬ ਦਾ ਸਭ ਤੋਂ ਵੱਡਾ ਸ਼ਾਪਿੰਗ ਕੰਪਲੈਕਸ ਹੈ ਜੀ ਇਹ।
ਹਾਂ
ਜਾਣੀ ਕਿ ਜਦੋਂ ਤੁਸੀਂ ਇੱਥੇ ਆ ਕੇ ਆਪਣਾ ਮਕਾਨ ਬਣਾ ਲਿਆ, ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ ਕੋਈ ਵੀ ਚੀਜ਼ ਖਰੀਦਣ ਵਾਸਤੇ।
ਆਹਾ।
ਜਿਹੜੀਆਂ ਚੀਜ਼ਾਂ ਤੁਹਾਨੂੰ ਚੰਡੀਗੜ੍ਹ, ਦਿੱਲੀ ਤੋਂ ਮਿਲਦੀਆਂ ਨੇ, ਮਾਨਸਾ ਸ਼ਹਿਰ ਦੇ ਵਿੱਚੋਂ ਮਿਲਣਗੀਆਂ। ਤੇ ਬਾਕੀ ਸਾਡੇ ਪ੍ਰਧਾਨ ਸਾਹਿਬ ਨਾਲ ਵੀ ਗੱਲਬਾਤ ਕਰਵਾਉਣੇ ਆ। ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਕੀ ਕਹਿਣਾ ਚਾਹੋਗੇ ਇਸ ਆਊਟਲੈਟ ਬਾਰੇ ਜੀ?
ਇਸ ਆਊਟਲੈਟ 'ਚ ਸਾਰੀਆਂ ਸਹੂਲਤਾਂ ਨੇ। ਜਿਹੜਾ ਬੰਦਾ ਮਾਨਸਾ ਤੋਂ ਸਰਸੇ ਜਾਊਗਾ, ਉਹਨੂੰ ਸਾਰੇ ਬ੍ਰਾਂਡਡ ਕੱਪੜੇ, ਖਾਣ ਲਈ ਸਮਾਨ, ਜਿਹੜਾ ਵੀ ਕੁਝ ਚਾਹੂਗਾ ਉੱਥੇ ਆਊਟਲੈਟ ਤੇ ਮਿਲ ਸਕਦਾ ਹੈ। ਬਾਕੀ ਰੈਜ਼ੀਡੈਂਸ ਕਲੋਨੀ ਹੈ ਜੀ, ਸਭ ਤੋਂ ਵਧੀਆ ਕਲੋਨੀ ਹੈ। ਇੱਥੇ ਸੱਠ ਫੁੱਟ ਸੜਕਾਂ ਨੇ, ਚਾਲੀ ਫੁੱਟ ਸੜਕਾਂ ਨੇ, ਪਾਰਕ, ਸੀਵਰੇਜ ਦਾ ਪ੍ਰਬੰਧ ਤੇ ਜੋ ਬਾਰਿਸ਼ ਦਾ ਪਾਣੀ ਹੈ ਉਹਦੇ ਲਈ ਪ੍ਰਬੰਧ, ਅੰਦਰ ਪਾਰਕ ਬੱਚੇ ਦੇ ਖੇਡਣ ਲਈ ਬਹੁਤ ਵਧੀਆ ਪ੍ਰਬੰਧ ਹੈ, ਮੰਦਰ ਦਾ ਪ੍ਰਬੰਧ ਹੈ।
ਹਾਂਜੀ।
ਅੱਜ ਤੱਕ ਦੀ ਸਭ ਤੋਂ ਵਧੀਆ ਸਾਡੀ ਮਾਨਸਾ ਦੀ ਕਲੋਨੀ ਹੈ ਜੀ, ਬਲੂ ਹੈਵਨ ਕਲੋਨੀ ਹੈ। ਇਹਨਾਂ ਨੂੰ ਬਹੁਤ ਬਹੁਤ ਇਸ ਗੱਲ ਦੀਆਂ ਵਧਾਈਆਂ ਜੀ।
ਤੇ ਮੇਨ ਗੱਲ ਹੁੰਦੀ ਆ ਬਾਈ ਸੇਫਟੀ ਦੀ। ਸੇਫਟੀ ਦੀ ਸੌ ਪਰਸੈਂਟ ਹੀ ਜ਼ਿੰਮੇਵਾਰੀ ਆ, ਕਿਉਂਕਿ ਸਾਰਾ ਪ੍ਰਬੰਧ ਵਧੀਆ, ਗੇਟ ਬਣਾਏ ਨੇ, ਆਲੇ ਦੁਆਲੇ ਬਾਉਂਡਰੀ ਵੀ ਬਣੀ ਹੋਈ ਹੈਗੀ ਵੀ ਤੁਹਾਡੇ ਕੋਈ ਗਲਤ ਅਨਸਰ ਨਹੀਂ ਆ ਕੇ ਕੋਈ ਵੀ ਗੱਲਬਾਤ ਖਰਾਬ ਕਰ ਸਕੂਗਾ। ਸੋ ਵੀਡੀਓ ਸ਼ੇਅਰ ਕਰਕੇ ਜਿਹੜੇ ਤੁਹਾਡੇ ਦੋਸਤਾਂ ਕੋਲੇ ਪੈਸਾ ਪਿਆ, ਸ਼ਹਿਰ 'ਚ ਆਪਣੀ ਰਿਹਾਇਸ਼ ਕਰਨਾ ਚਾਹੁੰਦੇ ਆ, ਤਾਂ ਇੱਥੇ ਆ ਕੇ ਆਪਣੇ ਪਲਾਟ ਖਰੀਦ ਸਕਦੇ ਆ। ਨਾਮ ਕੀ ਹੈ ਜੀ ਆਪਣੀ ਜੋ ਆਊਟਲੈਟ ਹੈ ਇਹਦਾ?
ਬਲੂ ਹੈਵਨ ਜੀ।
ਬਲੂ ਹੈਵਨ ਮਾਨਸਾ।
ਬਾਕੀ ਗੱਲ ਨੰਬਰ ਚੱਲ ਰਿਹਾ ਸਕਰੀਨ ਤੇ, ਫੋਨ ਮਾਰ ਕੇ ਸਾਰੀ ਜਾਣਕਾਰੀ ਵੀ ਲੈ ਸਕਦੇ ਨੇ।
ਧੰਨਵਾਦ ਜੀ।
ਹਾਂ, ਆਪਦਾ ਭੁਲੇਖਾ ਪਾਣ ਦਾ ਕੱਢ ਲਿਓ ਭਾਈ।